ਦੇ ਪੰਗੇ ਲੈਂਦਾ, ਦੇਖੀ, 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 ਮੈਨੂੰ ਲੱਗਦਾ ਬਹਾ ਲਈ ਇਹਨੇ। ਕੀ ਗੱਲ ਏ, ਸੱਤਵੇਂ ਟੈਂਕ ਤੇ ਬਹਿ ਗਈ ਏ, ਕੀ ਗੱਲ ਏ? ਕੀ ਚੱਕਰ ਬਣ ਗਿਆ? ਇਹ ਹੁਣੇ ਕਾਹਤੋਂ ਬਹਿ ਗਈ ਏ? ਕੰਮ ਖਰਾਬ ਹੋ ਗਿਆ। ਓਹੋ, ਬਹਿ ਗਈ ਟਰਾਲੀ, ਸੱਤਵੇਂ ਟੈਂਕ ਤੇ ਹੀ ਬਹਿ ਗਈ। ਮੈਨੂੰ ਲੱਗਦਾ ਖੇਤ ਬਾਹਲਾ ਪੋਲਾ ਮੰਡ ਆ ਨਾ। ਅੱਜ ਅਰਜਨ 605 ਦਾ ਜ਼ੋਰ ਚੈੱਕ ਕਰਨਾ ਤੇ ਸੱਤਵੇਂ ਟੈਂਕ ਤੇ ਬਹਿ ਗਈ। ਲਓ ਜੀ, ਅੱਜ ਆਪਾਂ ਵੇਖਣਾ ਅਰਜਨ 605 ਦਾ ਜ਼ੋਰ। ਝੋਨਾ ਵੱਢਦੇ ਪਏ ਆ ਤੇਜੀ ਵੀਰ ਦੇ। ਅਰਜਨ 605 ਦੀਆਂ ਵੀਡੀਓ ਆਪਣੇ ਪੇਜ ਤੇ ਵੈਸੇ ਵੀ ਬਹੁਤ ਆ। ਬਾਬੇ ਦੀ ਮਿਹਰ ਨਾਲ ਆਪਾਂ ਸਾਰੇ ਇਹਦਾ ਪੰਪ ਕਰਵਾਇਆ ਹੋਇਆ ਤੇ ਜ਼ੋਰ ਜ਼ਾਰ ਇਹ ਵੀ ਚੰਗਾ ਮਾਰਦਾ। ਸਾਰਾ ਕੁਝ ਤੁਸੀਂ ਦੇਖਿਆ ਹੀ ਆ ਜਦੋਂ ਆਪਣੇ ਖੱਤੇ ਚੈੱਕ ਕੀਤਾ ਸੀਗਾ, ਆਪਾਂ ਸ਼ੂਟ ਸ਼ਾਇਦ ਕੀਤਾ ਸੀ। ਤੇ ਕਰੋ ਦਰਸ਼ਨ ਆਪਣੇ ਤੇਜੀ ਵੀਰ ਦੇ। ਇਹਦੀਆਂ ਕਤੀਤਾਂ ਇਹ ਸਾਰੀ ਦਿਹਾੜੀ ਆਪਾਂ ਤੁਹਾਨੂੰ ਵਿਖਾਉਣੀਆਂ, ਕੀ ਕਰਦਾ ਕੀ ਨਹੀਂ ਕਰਦਾ। ਤੇ ਤੇਜੀ, ਕਿੰਨਵਾਂ ਟੈਂਕ ਆ? ਤੀਜਾ ਕਿ ਚੌਥਾ? ਚੌਥਾ ਪੈ ਗਿਆ ਹਨਾ। ਆਪਣੇ ਟਰਾਲੀ 'ਚ ਡਿੱਗ ਪੈਂਦੇ ਕਿੰਨੇ, ਪਤਾ ਕੁਛ?
ਇਹ ਤਾਂ ਪਤਾ ਯਾਰ, ਜੇ ਫੁੱਲ ਭਰੀ ਤਾਂ
ਅੱਜ ਗਿਣੀਏ ਸਾਰੇ ਕਿੰਨੇ ਪੈਂਦੇ ਆ।
ਤਿੰਨ ਤਾਂ ਉੱਤੇ ਪੈ ਜਾਂਦੇ ਆ ਤੇ।
ਨਹੀਂ, ਫਿਰ ਵੀ ਆਈਡੀਆ ਜਾਂ ਕੋਈ ਗਿਣੇ ਕਦੀ ਕਿ ਨਹੀਂ? ਚੇਤਾ ਰੱਖੀ ਅੱਜ ਆਪਾਂ ਗਿਣਨੇ ਆ।
ਗਿਣ ਲਾਂਗੇ।
ਆ ਚੌਥਾ ਨਾ ਹੁਣ। ਭਰ ਕੇ ਹੀ ਪਾਉਣੇ ਚੰਗਾ ਸਾਰੇ।
ਮੇਰੇ ਹਿਸਾਬ ਨਾਲ ਪੈਂਦੇ ਹੋਣਗੇ ਯਾਰ 12-14 ਟੈਂਕ।
ਵੱਧ ਹੀ ਪੈਂਦੇ ਹੋਣੇ ਆ, ਚਾਰ ਤਾਂ ਖਾ ਗਈ ਹੋਣੀ ਥੱਲੇ ਥੱਲੇ, ਪਤਾ ਹੀ ਨਹੀਂ ਲੱਗਾ ਹੋਣਾ। ਪੰਜਵਾਂ?
ਆ ਚੌਥੀ ਚ ਬਾਡੀ ਭਰੀ ਨਹੀਂ ਹਜੇ।
ਮੈਂ ਤੈਨੂੰ ਉਹੀ ਤਾਂ ਕਹਿੰਦਾ, ਚਾਰ ਤਾਂ ਥੱਲੇ ਥੱਲੇ ਖਾ ਗਈ ਹੋਣੀ ਆ।
ਕਿੱਡੀ ਵੱਡੀ ਤਾਂ ਟਰਾਲੀ ਆ।
ਯਾਰ, ਜਦੋਂ ਫੁੱਲ ਭਰ ਜੇ ਕਿ ਨਹੀਂ, ਦੋ ਟੈਂਕ ਗੁੱਠਾਂ ਖਾ ਜਾਂਦੇ ਨੇ।
ਆਂਦੇ ਨੇ ਉੱਤੇ ਪੈਂਦੇ ਆ, ਤੁਹਾਨੂੰ ਦੱਸਿਆ ਦੋ ਡੈਕ ਤਾਂ ਉੱਤੇ, ਤਿੰਨ ਤਾਂ ਉੱਤੇ ਹੀ ਪੈਂਦੇ ਆ।
ਉੱਤੇ ਹੀ ਪੈ ਜਾਂਦੇ ਸਾਲੇ, ਉਹ ਹੀ ਖਾ ਖੂ ਜਾਂਦੇ ਆ।
ਉੱਤੇ ਹੀ। ਕਣਕ ਹਜੇ ਡੁੱਲਦੀ ਕਰਕੇ ਆਪਾਂ ਪਾਉਂਦੇ ਨਹੀਂ, ਆਰਾਮ ਨਾਲ ਉੱਤੇ ਪੈ ਜਾਂਦਾ ਦੋ ਡੈਕ।
ਆਪਾਂ ਐਤਕੀ ਬਾਹਰ ਕੱਢ ਕੇ ਸੜਕ ਤੇ ਪਵਾਏ ਆ, ਤੇ ਉਹ ਕਹਿੰਦੇ ਕਹਿੰਦੇ ਵੀ ਦੋ ਟੈਂਕ ਪੈ ਗਏ, ਐਨ ਫੁੱਲ ਭਰ ਕੇ ਕੱਢੀ ਖੱਤੇ ਚੋਂ, ਤੇ ਫਿਰ ਵੀ ਸੜਕ ਤੇ ਕੱਢ ਕੇ ਦੋ ਪਵਾ ਲਏ ਤਾਂ ਵੀ ਪੈ ਗਏ।
ਚਲੋ। 135 ਫੂਸਾ ਪੈ ਜਾਂਦਾ ਇਹ ਚ, 135, 40 ਕੁਇੰਟਲ।
ਸੱਚ ਉਹਦੇ ਕਿੰਨਾ ਆਇਆ ਸੱਚ ਵਜਨ ਜਿੱਦੇ ਫੁੱਲ ਭਰੀ ਟਰੈਕਟਰ ਸਣੇ ਤੇ ਬਾਅਦ ਚ?
32, 32 ਹੋਇਆ ਟਰਾਲੀ, ਝੋਨਾ ਕੱਲਾ।
132?
ਹਾਂ, 32। ਉਹ ਲਾ ਵੀ ਲਿਆ ਸੀ ਘਰੇ ਆਪਾਂ।
ਹਾਂ, ਜੇ ਉਹ ਵਿੱਚ ਆਪਾਂ ਕਿੰਨੇ ਕੁਇੰਟਲ ਲਾਇਆ ਸੀ?
ਕੁਇੰਟਲ ਤਾਂ ਮੈਂ ਹੀ ਰੱਖ ਲਿਆ ਸੀ।
32 ਤੇ 6 38 ਹੋ ਗਿਆ ਤੇ ਲਾ ਲਾ ਤਿੰਨ।
ਕੁਇੰਟਲ ਇਹਨੇ ਰੱਖਿਆ ਚੰਨੀ ਤੂੰ।
ਮੈਂ ਫਿਰ ਉਹੀ ਗੱਲ, ਮੈਂ ਕਿਹਾ ਸੀ 140 ਜਾਂ 150 ਹੋਣਾ, ਉੱਥੇ ਹੀ ਚਲੇ ਗਈ ਗੱਲ, ਹਨਾ? ਜੇ ਕਹਿਣ ਦਾ ਮਤਲਬ ਪੂਰਾ ਭਰੀਏ 150 ਕੁਇੰਟਲ ਪੈ ਜਾਂਦਾ।
ਪੈਂਦੀ ਆ ਜਿਹੜੇ ਦਾ ਜਾਂਦਾ ਵਾ।
ਹਨਾ?
ਫੂਸੇ ਦਾ ਥੋੜਾ ਮੋਟਾ ਦਾਣਾ ਭਾਵਾ ਜਾਂ ਹੁੰਦਾ। ਹਾਂ। ਥੋੜਾ ਵੱਧ ਘੱਟ ਪੈ ਜੂਗਾ।
26 ਨੂੰ ਆਹੀ ਕੁੱਤੀ ਬਿਮਾਰੀ ਆ, ਭੈਣ ਸਲਾਬ ਨਹੀਂ ਛੱਡਦਾ।
26 ਦਾ ਆਉਂਦਾ ਹੀ ਨਹੀਂ, ਉਹ ਹੀ ਨਹੀਂ ਆਉਂਦਾ।
26 ਨੂੰ ਹੋਰ ਨਹੀਂ।
ਮੰਜਾ ਆ ਗਿਆ ਸਾਡਾ ਮੰਜਾ। 26 ਦਾ ਤਾਂ ਯਾਰ ਉਹ ਮੋਇਸਚਰ ਜਿਹਾ ਆਉਂਦਾ ਹੀ ਨਹੀਂ, ਜਿੰਨਾ ਮਰਜ਼ੀ ਜ਼ੋਰ ਲਾ ਲਈਏ ਹਨਾ।
ਖੜਦਾ ਹੀ ਨਹੀਂ ਆਉਣਾ।
ਨੂੰ ਵੱਡਾ ਟਰੈਕਟਰ ਹੀ ਕਹਿਣਾ ਇਹ, ਛੋਟੇ ਨੂੰ ਵੱਡਾ ਟਰੈਕਟਰ ਹੀ ਕਹਿਣਾ ਇਹ। ਮੈਂ ਤਾਂ ਸੁੱਕੇ ਪਏ ਵਾਹਣ ਆ ਨਾ, ਨਿਕਲ ਜਾਂਦੀ।
ਗੱਲ ਬਹੁਤ ਮੰਡ ਆ ਇਹ। ਇਹ ਨਹੀਂ ਮੀਂਹ ਦਾ ਪਾਣੀ ਲੱਗਿਆ, ਦੇਖ ਟਾਇਰ ਕਿਵੇਂ ਬਹਿੰਦਾ ਬ੍ਰੋ, ਦੇਖ। ਮੰਡ ਆ ਇਹ। ਮੈਂ ਹਜੇ ਲਾਉਣ ਲੱਗਿਆ ਸੀ ਬਾਅਦ ਚੋਂ ਪਾਣੀ, ਮੈਂ ਕਿਹਾ ਲੇਟ ਚਲਿਆ ਜਾਣਾ ਕੰਮ।
ਫੇਰ ਨਹੀਂ ਲਾਇਆ?
ਮੈਂ ਚੰਗਾ ਰਹਿ ਗਿਆ, ਨਹੀਂ ਲਾਇਆ। ਦੇਖ ਤਾਂ ਸਹੀ ਗੱਲ ਕਿੰਨੀ ਆ ਬ੍ਰੋ, ਦੇਖ।
ਚੱਲ ਕੋਈ ਨਹੀਂ, ਦੂਜਾ ਟਰੈਕਟਰ ਲੈ ਆਵਾਂਗੇ।
ਗੱਲ ਬਹੁਤ ਆ ਭੈਣ, ਇਹਦਾ ਆਲੇ ਦੁਆਲੇ ਹਜੇ ਗੇੜਾ ਲਾਦੇ ਆ, ਉਧਰੋਂ ਤਾਂ ਬਾਹਲੀ ਆ।
ਇਹ ਜੀ ਆ ਵੱਟ ਬੜੀ ਤਗੜੀ ਯਾਰ, ਆ ਟਪਾਏਗਾ ਕਿਵੇਂ ਟਰੈਕਟਰ ਇਹਨੂੰ ਜਦੋਂ ਭਰ ਗਈ?
ਦਿਆਂਗੇ।
ਉਹ ਦੇ ਤਾਂ ਸਹੀ, ਖਾਲੀ ਟਰੈਕਟਰ ਕਿਵੇਂ ਨਿਕਲਦਾ ਪਿਆ।
ਉਹੀ ਗੇਅਰ ਪਾ ਲਿਆ ਉਹਨੇ ਛੋਟਾ, ਟੱਪੇ ਜਾਣੀ ਟਰਾਲੀ।
ਨਹੀਂ ਨਹੀਂ, ਐ ਤਾਂ ਟੱਪ ਜਾਣੀ, ਮੈਂ ਕੰਬਾਈਨ ਵੀ ਲੰਘਦੀ ਦੇਖੀ ਨਾ, ਬਾਹਲੀ ਉੱਚੀ ਵੱਟ ਆ।
ਇਹ ਟੱਕ ਵੀਰੇ ਨਾ, ਇਹ ਵੱਟ, ਇਹਦੇ ਰੇਹ ਰੂ ਲਿਜਾਣਾ ਬਹੁਤ ਔਖਾ। ਇਹਨੂੰ ਪੈਲੀ ਨੂੰ ਰਾਹ ਨਹੀਂ ਲੱਗਦਾ, ਰਾਹ ਆਹੀ ਆ। ਹੁਣ ਦੇਖ ਲਾ, ਉਹ ਬੰਦਾ ਫਿਰਦਾ ਦੇਖ ਕਿੱਥੇ, ਉਹ ਦੇ। ਉਹ ਉੱਥੇ ਤੱਕ ਜ਼ਮੀਨ ਜਾਂਦੀ ਆ ਇਹ, ਉਹ ਦੇ। ਇਹ ਤਾਂ 4-5 ਕਿੱਲੇ ਲਵਾਣ ਬਣ ਜਾਂਦੀ ਆ, ਫਿਰ ਰੇਹ ਰੂ ਲਿਜਾਣਾ ਔਖਾ ਸਾਨੂੰ ਤਾਂ।
ਨਹੀਂ, ਇਹਦੇ ਉਹਨੇ ਬਾਹਲਾ ਵੱਡਾ ਲਾ ਲਿਆ।
ਚੌੜੀ ਕਰ ਲਈਦੀ ਆ। ਉਹ ਮੀਡੀਅਮ ਪਾ ਲਾ ਦੂਆ ਤੀਆ।
ਆਹ ਕੰਮ ਉਹਦੇ ਛੋਟਾ ਕਰਦਾ ਸੀ ਤੇ ਐਂ ਤਾਂ ਧੂੰਆਂ ਟਰੈਕਟਰ ਨੇ ਮਾਰਨਾ ਹੀ ਮਾਰਨਾ ਹਨਾ। ਉਹਨੇ ਹੁਣ ਜਿੱਦੇ 4 ਕਿੱਲੇ ਉਹ ਵੱਢੇ, ਉਹਦੇ ਵੇਖਾਂਗੇ। ਆਹ ਤੇ ਜਿਵੇਂ ਤੇਰੇ ਵਾਲਾ ਐ ਮਾਰਦਾ ਨਾ ਧੂੰਆਂ, ਆਪਣੇ ਵਾਲਾ ਛੱਡਦਾ ਨਹੀਂ, ਉਹ ਮਾਰੀ ਜਾਂਦਾ ਸਾਲਾ। ਪਰ ਇਹਦਾ ਤੇ ਲੋਡ ਵੀ ਬਾਹਲਾ ਸੀ।
ਇਹਦਾ ਤੁਰ ਪਈ ਫੇਰ ਮਾਰਨ ਹਟ ਜਾਂਦਾ।
ਪਰ ਉਹਨੇ ਗੇਅਰ ਬਾਹਲੇ ਵੱਡੇ ਲਾਏ।
ਤੁਰਨ ਲੱਗਿਆ ਮਾਰਦਾ ਫਿਰ।
ਟਰਾਲੀ ਨੂੰ ਵੀ ਰੰਗ ਰੁੰਗ ਕਰਾਉਣੇ ਯਾਰ, ਬੁੱਢੀ ਹੋ ਗਈ। ਇਹਨੂੰ ਬਣਾਉਣੇ ਨਵੀਂ।
ਮੈਂ ਵੀ ਕਰਾਉਣਾ ਰੰਗ।
ਰੰਗ ਕਰਾ ਦਈਏ, ਮਿਆਦ ਵੱਧ ਜਾਏਗੀ।
ਘਰੇ ਮਿਲ ਜਾਂਦਾ ਨਾ ਕੋਈ ਬੰਦਾ, ਘਰੇ ਆ ਜਾਂਦਾ।
ਤੇ ਘਰੇ ਬੁਲਾ ਲੈਨੇ ਆ।
ਸਾਰਾ ਕੁਝ ਹੈਗਾ, ਢੋਲੀ ਢਾਲੀ ਆਪਣੇ ਕੋਲ, ਸਾਰਾ ਲਟਰ ਪਟਰ।
ਤੇ ਬੁਲਾ ਲੈਨੇ ਕਿਸੇ ਦਿਨ, ਆਪਾਂ ਨੂੰ ਜਾਣਦੇ ਆ।
ਮੈਂ ਇਹਨੂੰ ਵੀ ਕਿਹਾ ਸੀਗਾ, ਮੈਂ ਕਿਹਾ ਲਹਾ ਲੂ ਉਹਨੂੰ, ਕਿਹਾ ਚੰਗੀ ਤਰ੍ਹਾਂ ਆਪਣੀ ਦੋਨੇ ਟਰਾਲੀਆਂ ਲਾ ਦਿਆਂਗੇ।
ਬੁਲਾਵਾਂ ਕਿਸੇ ਦਿਨ?
ਹੀ ਸਰ ਜਾਣਾ ਆਪਣਾ।
ਬੁਲਾਵਾਂ ਕਿਸੇ ਦਿਨ?
ਉਹੀ ਗੱਲ ਆ।
ਬੁਲਾਉਣੇ ਪੇਂਟਰ ਬੁਲਾ ਲੈਨੇ, ਇਹਨਾਂ ਨੂੰ ਰੰਗ ਕਰਾ ਲਾਂਗੇ।
ਕਿਹਾ ਸੀ, ਮੈਂ ਕਿਹਾ ਕੋਈ ਵਧੀਆ ਰੰਗ ਵਾਲਾ ਬੰਦਾ ਹੀ ਦੱਸ ਦੇ।
ਨਹੀਂ, ਬੁਲਾਉਣੇ ਆਪਾਂ।
ਕਿਹਾ ਸੀ, ਕਰਾ ਲਾਂਗੇ। ਜੱਸਾ ਕਹਿੰਦਾ ਮੈਂ ਵੀ ਕਰਾਉਣਾ, ਮੈਂ ਕਿਹਾ ਸਾਰੀਆਂ ਟਰਾਲੀਆਂ ਆਪਣੇ ਘਰੇ ਥਾਂ ਬਥੇਰਾ।
ਨਹੀਂ, ਆਹ ਦੇ ਹੁਣ ਜੰਗਾਲ ਜਿਹਾ ਲੱਗ ਗਿਆ ਦੇ ਸਾਰੇ।
ਪੂਰੀਆਂ ਲੱਗਦੀਆਂ ਟਰਾਲੀਆਂ ਯਾਰ, ਇੱਕ ਜਾਂਦੀਆਂ ਆਪਣੀਆਂ ਆਨੰਦਪੁਰ ਟਰਾਲੀਆਂ। ਅਗਲਾ ਕਹਿੰਦਾ ਮੈਂ ਰੰਗ ਵੀ ਨਹੀਂ ਕਰਾ ਸਕਦੇ, ਤੇ ਸਾਰੀਆਂ ਟਰਾਲੀਆਂ ਆਨੰਦਪੁਰ।
ਇਹ ਜੀ ਆਪਾਂ ਤਾਂ ਯਾਰ ਇਹਨੂੰ ਹੈਵੀ ਕਰਾਉਣਾ, ਆਹ ਜਿਹੜੀਆਂ ਐਂਗਲਾਂ ਜਿਹੜੀਆਂ ਨਾ, ਸਾਈਡਾਂ ਚਾਰੇ ਗੁੱਠਾਂ ਇਹਦੇ ਗਾਡਰ ਹੀ ਲਵਾ ਦੇਣੀ।
ਇਹਨੂੰ ਵੀਰੇ ਇੱਕ ਗਾਡਰ, ਇੱਕ ਇਹਨੂੰ ਉੱਥੇ ਇੱਕ ਸਪੋਰਟ ਹੋਰ ਚਾਹੀਦੀ ਸੀ, ਇੱਕ ਇੱਥੇ।
ਇਹ ਇੱਕ ਵਿਚਾਲੇ ਵਧਾ ਦੇਣੀ ਹੈ ਤੇ ਸਾਈਡਾਂ ਚਾਰੇ ਗੁੱਠਾਂ।
ਇਹ ਪਤਾ ਕੀ ਚੱਕਰ?
ਚੈਨਲ ਹੀ ਲਵਾ ਦੇਣੇ ਤੇ ਜੀ।
ਚੈਨਲ ਹੋਰ ਚਾਹੀਦਾ ਸੀ ਪਿੱਛੇ ਸਪੋਰਟਾਂ, ਜਦੋਂ ਤੂੜੀ ਤਾੜੀ ਲੱਦਦੇ ਆ।
ਨਹੀਂ, ਆਹ ਜਿਹੜੇ ਦੋ ਨੇ ਸਾਈਡਾਂ ਆਹ ਜਿਹੜੀਆਂ, ਆਹ ਦੋ ਸਪੋਰਟਾਂ ਵੱਧ ਕਰ ਦਈਏ।
ਹਾਂ।
ਹਨਾ, ਫੇਰ ਗੱਲ ਬਣ ਜੂਗੀ।
ਇੱਕ ਇਹਨੂੰ ਬੈੱਡ ਨੂੰ ਚਾਹੀਦੀ ਸੀ ਵਿਚਾਲੇ ਸਪੋਰਟ, ਬੈੱਡ ਹੁਣ ਵਿਚਾਲੇ ਖੁੱਲਿਆ।
ਵਿਚਾਲਿਓਂ ਖੁੱਲ ਗਿਆ, ਵਿਚਾਲਿਓਂ ਦਾ ਖੁੱਲ ਗਿਆ ਸਾਰਾ।
ਕਿੰਨਾ ਲੱਗਦਾ।
ਲਾਮ ਬਹੁਤ ਜ਼ਿਆਦੀ ਆ ਸਾਲੀ, 20 ਫੁੱਟ ਕੁੜੀ ਵੀ ਮੂੰਹ ਨਾਲ ਕਹਿ ਦੇਣੀ।
ਉਦੋਂ ਬਾ ਇੱਕ ਬਣ ਗਈ।
ਇਹ ਬਣੀ ਦੱਸਾਂ ਕਿਵੇਂ ਉਦੋਂ? ਘਰੋਂ ਦੱਸਾਂ ਕਿਵੇਂ ਗਏ? ਮੈਂ ਤੈਨੂੰ ਦੱਸਦਾ ਉਹੀ ਗੱਲ, ਭਾਵੇਂ ਇਹਨੂੰ ਜਵਾਕ ਮੱਤ ਕਹਿ ਲਾ, ਕੁਛ ਕਹਿ ਲਾ, ਰੱਬ ਵੱਲੋਂ ਜੋ ਚੀਜ਼ ਬੰਨੀ ਨਹੀਂ। ਘਰੋਂ ਗਏ ਸੀ 16 ਫੁੱਟੀ। ਛੋਟੇ ਦੇ ਨਾਂ ਤੋਂ ਨਾ ਉਹ ਕੀ ਕਰਾਈ ਹੁੰਦੀ ਐ, LIC policy ਕਢਾ ਕੇ ਲਿਆਂਦਾ ਸੀ।
4 لکھ روپیہ خورے سانوں ملیا اوہدے چوں۔ 4 لکھ مل گیا تے وچوں باپو نے قبضہ کر لیا تھوڑا جیہا۔ تے اسیں نا بھراوا، اسیں گھروں گئے 16 فٹی بناؤن۔ 16 فٹی اودوں ٹوچن ٹاچن پیندے ہوندے سی۔ 16 توں آ کے 17 تے وی آلوآں دی تانگھ صحیح لگدی۔ فیر نا بلو کہندا 18 بنا لیندے آں، 18 بنا لئی۔ فیر اک جنے نوں فون کیتا، کہندا یار وی 19 فٹ دے وچ نا ٹریکٹر ایہہ دو لدے جاندے آ، پتا نئیں ڈالا کھول کے خورے کیویں۔ اسیں ایں کردے کردے اسیں کہیا نئیں یار وی ڈالے تے نئیں، وی ہور فٹ ودھا دیندے آں۔ دو ٹریکٹر لددے کیتے ایہدے چ، ایہدے چ ہن پورے دو ٹریکٹر لدے جاندے آ۔ ایہہ تاں کر کے لمی اودوں بن گئی، ٹریکٹراں دے چکر چ وی آپاں ٹوچن پاؤن ਜਾਂਦੇ سیگے۔ ٹوچناں دے چکر چ ای بس ایہہ لمی بن گئی وی گانہہ ٹوچناں ٹاچناں ٹریکٹر جانے آ تے لمی بنا لئیے۔
ہن ایہو جیہی بناؤنی ہووے گھٹو گھٹ وی بھاویں 6-7 لکھ دی۔
6-7 لکھ دی اے ٹرالی ہن۔ اودوں مینوں لگدا 380 80 دی شاید بنی اے۔
اوہدا۔
تے ہے وی پوری 42 کہ 42 توں 45 کوئنٹل ਦੇ ਵਿੱਚ ਵਿੱਚ آ۔
42، 42 80 ਦੀ ਆ۔
42 80 ਦੀ ਆ نا۔
42 80 ਦੀ ਆ।
اوہ وی جھوٹ والا۔
تیرے تے ساڈیاں آساں سی، توں وی ساڈا 26 وانگوں توڑیا دل وے۔ تیرا اینا پھوس اسیں کتھے سانبھیے وے۔ تینوں لایا سی وی توں بتی بتی دا 30 دا چڑھے گا وے۔ وے پھوسیا توں 8 کلیاں دے اتے دی دو ای ڈیگ بھرے وے۔
میں اوہی گل ایہدے نال کردا۔
کی کریے وے؟
میں ایہی گل بائی نال کردا پیا۔ میں کہیا ایتکی 30 والی آواز تاں کوئی ورلا ای کڈھدا پیا۔
8 کلے دے اتے دی گیڑا آ گیا۔
8 کلے آ؟
8 کلے دا گھیرا آ۔
تے 8 کلے دے اتوں دی آ گیا گیڑا ਤੇ دو ٹینک ای پئے آ نا۔
نکلی آ اوہ 2 کنالاں دی بس آ، 8 کلیاں دا ٹاکا اے سارا۔
تے جی ایس حساب نال کی بنے گا ایہہ؟
آ دوجا ڈیگ ایتھے آ کے بھریا، اک اوتھے بھریا۔ جے اوہ کھونجے ڈیگ بھر دیندا اوتھوں لا کے مشین۔
اوہ توں لا کے اوتھے بھرنا چاہیدا سی، فیر ایتھے بھرنا چاہیدا سی۔
فیر ایتھے بھر جاندا۔
ہاں۔
فیر جھاڑ سیگا۔
فیر جھاڑ سی۔ ایتکی تاں راڑے گئے یار۔
پچھلی واری مشین ایتھوں آ کتھوں ہون لگی، ایتھوں ای واڑی سیگی۔ ایتھوں واڑ کے آہ وچالے جتھے ہن بھریا، اوہ کھونجا کیہڑا، اوہ کھونجے چ بھر گیا سی فل ڈیگ۔
تے اپنے ویکھ ہاں، اپنے 6 کلیاں چ دو ٹرالیاں بھردیاں، 20 فٹ اپنے والی تے 16 تیرے والی۔ تے ایتکی 16 فٹی تے اک ٹینکی پیا، 20 فٹی بھری، اک حساب دی 2 کلیاں دا مال گھٹ گیا۔
4 کلیاں دا مال پیندا 20 فٹے چ، فیر ایہہ جھاڑ دے دیندا۔
ہاں، فیر اوکے۔ اپنے ٹرالے 4 کلیاں دا مال فل ہو جاندا۔
فل ہو جاندی۔
تے ایہہ چھیاں چ ہونی جٹا فل۔ آہ جھاڑ۔
پچھلی واری میں 26 چوں ایہہ 3.25 کلیاں چوں بھری آ، 3.5 کلیاں چوں۔ 3.5 کلیاں دا ٹک سیگا، اوہ چوں رہ گیا سی ڈیگ، دو ڈیگ رہ گئے سی، آہ ٹرالی چ پائے سی اپنے والی چ۔ گھرے کیہڑا شو اپنا 3.5 کلیاں دا۔
آپاں کراہ ایتھے لائے سی نا اودوں؟
ایتھے لائے سی، ہاں۔ کرتا پدھر سارا ہن۔
ہن عین اکو جیہا ہو گیا۔
اکو ماڑا جیہا فرق رہ گیا، مولی جیہا ہن تھوڑا تھوڑا منڈ کر کے نئیں باہلا سی بائی جھریاں۔
ایتکی ہو جائے گا۔
ایتکی تھوڑی جیہی مٹی کھچ کے ہور اوہ وی برابر کرتا، نیواں سیگا۔ تاں ای تاں ہن اک عین نظارہ نا مشین دا۔ اگے بھین نا تن گھیرے تاں اودھر اودھر ای بن جاندے سی، آہ وٹ توں پرے پرے۔
ایہناں تہانوں ایہدیاں رونقاں وکھاؤنیاں ساری دیہاڑی۔
زمین دا نظارہ بہت اے ملا۔ آپ نوں فائدے آ ملا، چاہے ٹھیکے تے جو، فائدے تاں آپ نوں جو، انڈرگراؤنڈ پوا چھڈیا جو۔
تیرا بھلا ہو جے تیرا۔
ای پوا چھڈیا سو ایتھے نوں، اوہ ڈھکن کڈھ دتا نکا، اوہ کڈھ دتا جو۔
ایتھے کہ ڈیگدی وی۔ اج آپاں گنے ٹینک، ਡਿੱਗ ਕਿੰਨੇ ਪੈਂਦੇ ਆ ਟਰਾਲੀ 'ਚ ਤੇ ਝਾੜ ਦਾ ਵੀ ਪਤਾ ਲੱਗ ਜੂ ਆਪਾਂ ਨੂੰ। ਫੋਨ ਲਾ ਦੇ ਉਹਨੂੰ ਫੇਰ ਦੁਬਾਰਾ, ਫੋਨ ਹੀ ਲਾ ਦੇ, ਬੰਦ ਹੋ ਜੂਗਾ, ਫੋਨ ਹੀ ਲਾ ਦੇ ਵੀ ਕਿੰਨੇ ਡਿੱਗ ਪੈਂਦੇ ਆ ਆਪਣੇ ਵਾਲੇ ਟਰਾਲੇ 'ਚ ਤੇ ਕਿੰਨਾ ਝਾੜ ਆਉਂਦਾ। 150 ਕੁਇੰਟਲ ਮਤਲਬ ਪੈ ਜਾਂਦਾ ਇਹਦੇ 'ਚ ਮਾਲ। ਤੇ 8 ਕਿੱਲਿਆਂ ਦਾ ਘੇਰਾ, 8 ਕਿੱਲੇ 'ਚੋਂ 2 ਕਨਾਲਾਂ ਦੀ ਖੱਤੀ ਬਾਹਰ ਆ ਨਾ ਤੇਜੀ। ਤੇਜੀ ਟਰੈਕਟਰ ਬਾਹਲਾ ਸੁਨੱਖਾ ਲੱਗਦਾ ਆ ਵੀ ਭੈੜੀ ਜਾਣਾ। ਟਰੈਕਟਰ ਸਾਰੇ ਹੀ ਬਾਬੇ ਦੀ ਮਿਹਰ ਨਾਲ ਆ, ਜੱਟਾਂ ਦੇ ਪੁੱਤ ਹੁੰਦੇ ਆ ਨਾ ਟਰੈਕਟਰ ਵੀ। ਸੋਹਣਾ ਲੱਗਦਾ ਨਾ, ਬਾਹਲਾ ਜ਼ਿਆਦਾ ਸੋਹਣਾ ਲੱਗਦਾ ਯਾਰ। ਹਾਂ, ਛਤਰੀ ਦੂਜੀ ਲਵਾਈਏ, ਮੈਂ ਵੀ ਜਿਹੜੀ ਲਵਾਉਣੀ ਉਹ ਲਵਾਈਏ, ਤੈਨੂੰ ਦੱਸਦਾ ਮੈਂ ਬਾਅਦ ਚੋਂ ਕਿਹੜੀ ਲਵਾਉਣੀ ਆ, ਉਹ ਲਵਾਉਣੀ ਛਤਰੀ ਆਪਾਂ। ਇਹ ਬੁਰੀ ਲੱਗਦੀ ਐ, ਪਤਾ ਨਹੀਂ ਉਹ ਤੂੰ ਕਾਹਤੋਂ ਲਵਾ ਲਈ ਆਹ ਵਾਲੀ। ਚੱਲ ਬਦਲਾਂਗੇ ਆਪਾਂ ਹੁਣ। ਇਹ ਰੌਣਕੀ ਬੰਦੇ ਆ, ਆਪਾਂ ਨੂੰ ਸਾਰੇ ਬੰਦੇ ਇਹ ਜਿਹੇ ਟੱਕਰਦੇ ਆ। ਤੁਸੀਂ ਇੱਕ ਗੱਲ ਦੱਸਿਓ, ਖੇਤ ਆ ਕੇ ਕਿਹਦਾ ਕਿਹਦਾ ਜੀ ਲੱਗਦਾ? ਬਾਕੀ ਝੋਟੇ ਤੁਹਾਨੂੰ ਅੱਜ ਜ਼ੋਰ ਵਿਖਾ ਦੇਣੇ ਝੋਟਿਆਂ ਦੇ। ਉਧਰੋਂ ਤੇਜੀ ਨੇ ਦੂਜਾ ਝੋਟਾ ਹਿੱਕ ਲਿਆ, ਛੋਟਾ ਵੀ। ਇਹਦੇ ਚ ਹੁਣ ਦਾਣਾ ਬੀ ਵਾਸਤੇ ਪਾਊਗਾ ਦਾਣੇ। ਇਹ ਚ ਬੀ ਵਾਲਾ ਪਾਉਣਾ?
ਹੈਂ?
ਇਹ ਚ ਬੀ ਰੱਖਣਾ?
ਬੀ ਰੱਖ ਲਈ, ਮੈਂ ਕਿਹਾ ਇੱਕ ਡੈਕ ਪਵਾ ਲਈਏ।
ਹਾਂ।
ਗੇੜੇ ਲਾ ਕੇ ਉਹ ਦੋ ਵਾਰ ਸਾਫ ਜਿਹਾ ਝੋਨਾ। ਇੱਕ ਡੈਕ ਭਰ ਕੇ ਫਿਰ ਉਹ ਗੱਟੂ ਪਾ।
ਬਾਈ ਝੋਨਾ ਬੀ ਖਰੀਦਣ ਨਾਲੋਂ ਮੈਂ ਕਹਿੰਦਾ ਆਪਦਾ ਸੋਧ ਲੈ, ਚੰਗੀ ਗੱਲ ਆ।
ਮੈਂ ਵੀਰੇ ਰੇਹ ਇੱਕ ਸਾਲ ਕਿਤੇ ਨਹੀਂ ਮਿਲਣਾ।
ਆਪਦਾ ਹੀ ਸੋਧਣਾ ਨਾ।
ਜਦੋਂ ਬੀਜਣਾ ਲੈਣਾ ਵਾ, ਵੀ ਲੈਣਾ ਵਾ ਕਿੱਲੇ ਖੰਡ ਦਾ ਲੈ ਲੈਣਾ, ਉਹ ਆਪਦਾ ਬੀਜ ਲੈਣਾ, ਗਾਂਹ ਨੂੰ ਉਹ ਆਟੀ ਬੀਜ ਕੇ ਨਵਾਂ।
ਜਾਂ ਮਤਲਬ ਜੇ ਲੈਣਾ ਤੇ ਉਹ ਤੋਂ ਬੀ ਲਓ ਜਿਹੜਾ ਪੱਕਾ ਬਿੱਲ ਦਿੰਦਾ। ਕੱਚੇ ਬਿੱਲ ਵਾਲੇ ਤੋਂ ਬੀ ਨਾਲ ਨਹੀਂ ਯਕੀਨ।
ਹੁਣ ਪਿਛਲੀ ਵਾਰੀ ਆ 26 ਫੂਸੇ 'ਚ ਕਿੰਨਾ ਧੋਖਾ ਹੋਇਆ। ਕਿੰਨਾ ਧੋਖਾ ਹੋਇਆ।
ਉਹ ਨਿਕਲੇ ਹੀ ਕੁਛ ਹੋਰ, ਬਾਅਦ ਚੋਂ ਵੀਡੀਓ ਪਾਉਂਦੇ ਫਿਰਨ।
ਵੀਡੀਓ ਪਾਉਂਦੇ ਫਿਰਨ।
ਉਦੋਂ ਪੱਕਾ ਬਿੱਲ ਲਿਆ ਹੁੰਦਾ, ਅਗਲਾ ਠੋਕ ਕੇ ਕਹਿੰਦਾ, "ਲੈ ਭਾਈ, ਆਹ ਚੱਕ ਬਿੱਲ, ਇਹ ਸਾਰੀ ਜ਼ਿੰਮੇਵਾਰੀ ਤੇਰੀ ਆ।"
ਮੈਂ ਦੇਖ ਲਾ ਤੇਰੇ ਸਾਹਮਣੇ ਉੱਥੇ ਹੀ ਰੱਖਿਆ 26 ਦਾ। 10 ਕੁਇੰਟਲ ਤੋਂ ਉੱਤੇ ਵੀ ਰੱਖ ਲਿਆ 26। ਤੇ ਆਹ ਰੱਖ ਲੈਣਾ 5-7 ਕੁਇੰਟਲ।
ਸਾਰੇ ਵੀਰਾਂ ਨੂੰ ਬੇਨਤੀ ਵੀ ਬੀ ਆਪਦਾ ਰੱਖਿਆ ਕਰੋ। ਰੇਸ ਦੇ ਬੇਲੀਆ ਦੀ ਮਸ਼ੀਨ ਭਾਪੂ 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 ਕਰੀ ਜਾਣ ਡਈ। ਉਹ ਪਾਉਂਦਾ ਹੀ ਨਹੀਂ, ਉਹ ਤੋਂ ਪੈਂਦਾ ਨਹੀਂ ਮੈਨੂੰ ਲੱਗਦਾ ਤੇਜੀ। ਵੇਖੀਂ ਹੁਣ ਜਾਂਦਾ ਬੇਲੀਆ ਉੜਦਾ ਹੁਣ, ਵੇਖੀਂ ਹੁਣ। ਆ ਚੱਕ, ਹਾਂ, ਭੈਣ ਨੇ ਖਾਲੀ ਚੁਕਾਤਾ ਓਏ। ਆਏ ਓ ਰੱਬਾ, ਬਹੁਤ ਅੱਗ ਪਾਉਂਦਾ ਇਹ ਵੀ। ਬਾਹਲੀ ਅੱਗ ਕੱਢਦਾ ਦੀ ਵੇਖ, ਖਾਲ ਟਪਾਤਾ ਪਤੰਦਰ ਨੇ ਉਵੇਂ ਹੀ। ਪਾਪੂ, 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 ਮਸ਼ੀਨ ਦੀਆਂ ਚੀਕਾਂ ਪਈਆਂ ਨਿਕਲ ਗਈਆਂ ਬੇਲੀਆ। ਆਪਾਂ ਟੈਂਕ ਗਿਣਨੇ ਆ, ਆਪਣੇ ਵਾਲੇ ਵੱਡੇ ਟਰਾਲੇ 'ਚ ਪੈ ਗਏ ਪੰਜ। ਤੇ ਹੁਣ ਆਹ ਬੀ ਰੱਖਣਾ ਤੇਜੀ ਨੇ ਤੇ ਇੱਕ ਜਾਂ ਦੋ ਡਿੱਗ ਇਹਦੇ 'ਚ ਪਾਉਣੇ ਆ।
ਬੰਦਾ ਸਾਡਾ ਬਾਹਲਾ ਰੌਣਕੀ ਏ, ਵੇਖੀ ਜਾਓ ਐਨ। ਹੈ ਕਿਤੇ ਬੰਦੇ ਨੂੰ ਥਕਾਵਟ ਜਾਂ ਕੋਈ ਗੱਲਬਾਤ, ਚੜ੍ਹਦੀ ਕਲਾ, ਆਪਣੇ ਨਾਲ ਜਿੰਨੇ ਬੰਦੇ ਸਾਰੇ ਚੜ੍ਹਦੀ ਕਲਾ ਵਾਲੇ ਆ। ਤੇ ਵਾਹਿਗੁਰੂ ਦੀ ਮਿਹਰ ਨਾਲ ਚਾਹੀਦੇ ਵੀ ਏਦਾਂ ਹੀ ਆ। ਸਾਰੇ ਵੀਰ ਭਰਾ ਨਾ ਚੜ੍ਹਦੀ ਕਲਾ ਵਾਲੇ ਚਾਹੀਦੇ ਆ। ਤੇ ਤੁਸੀਂ ਵੀ ਚੜ੍ਹਦੀ ਕਲਾ 'ਚ ਹੀ ਰਿਹਾ ਕਰੋ। ਜਦੋਂ ਝੋਨਾ ਟਰਾਲੀ 'ਚ ਐਂ ਡਿੱਗਦਾ ਨਾ ਤੇ ਜੱਟ ਦਾ ਖੂਨ ਐਂ ਵੱਧਦਾ ਨਾ, ਸਾਰੇ ਜ਼ਿਮੀਂਦਾਰ ਭਰਾਵਾਂ ਦਾ ਹੀ। ਸਾਰੇ ਜ਼ਿਮੀਂਦਾਰ ਵੀਰ ਐਂ ਖੁਸ਼ ਹੁੰਦੇ ਨਾ, ਫਿਰ ਮੈਂ ਕਹਿੰਦਾ ਵੀ ਵਾਹਿਗੁਰੂ ਚੜ੍ਹਦੀਆਂ ਕਲਾ ਹੀ ਕਰੇ। ਆਹ ਦੇਖੋ ਜਿਵੇਂ ਟਰਾਲੀ ਜਿਹੜੀ ਛੋਟੀ ਹੁੰਦੀ, ਮੈਂ ਨਹੀਂ ਕਹਿੰਦਾ ਸਾਰੇ ਵੀਰਾਂ ਕੋਲੇ ਵੱਡੀਆਂ ਹੋਣ। ਮੈਨੂੰ ਤਾਂ ਨਾ ਕਿਤੇ ਗੱਲ ਕਰਨ ਲੱਗੇ ਬਹੁਤ ਡਰ ਲੱਗਦਾ, ਵੀਰ ਭਰਾ ਕੋਈ ਗਲਤ ਮਤਲਬ ਨਾ ਕੱਢ ਲੈਣ। ਵੀ ਆਹ ਛੋਟੀ ਟਰਾਲੀ ਤਾਂ ਦੇਖਿਓ, ਵਿਚਾਲੇ ਤਾਂ ਆ ਵੀ ਗਏ ਇੱਕ ਟੈਂਕ 'ਚ ਹੀ। ਤੇ ਆਹ ਟਰਾਲੀ ਦਾ ਪਤਾ ਹੀ ਨਹੀਂ ਲੱਗਦਾ ਭੈੜੀ ਹੋਣਾ, ਦਿਲ ਹੀ ਘਟੀ ਜਾਂਦਾ ਵੀ ਹਾਏ ਟਰਾਲੀ ਨਹੀਂ ਭਰਦੀ, ਹਾਏ ਟਰਾਲੀ ਨਹੀਂ ਭਰਦੀ। ਆਹ 8 ਕਿੱਲਿਆਂ ਦੀ ਲਾਮ ਤੇ ਲੱਗਾ ਹੋਇਆ ਹੁਣ। ਤੇ ਦੇਖੋ ਇਹ ਭਰਨ ਦਾ ਨਾਂ ਨਹੀਂ ਲੈਣਾ ਇਹਨੇ ਕਿਤੇ ਸ਼ਾਮ ਤੱਕ, ਐਂ ਹੀ ਚੱਲੀ ਜਾਣੀ। ਬਾਕੀ ਇਹਨਾਂ ਛੋਟੀਆਂ ਟਰਾਲੀਆਂ ਦੇ ਹੌਸਲਾ ਜਿਹਾ ਰਹਿੰਦਾ ਬੰਦੇ ਨੂੰ ਵੀ ਵਾਹ ਵਾਹ ਭਰਦੀ ਪਈ ਆ, ਵਾਹ ਵਾਹ ਭਰਦੀ ਪਈ ਆ। ਚੱਲ ਵੀ ਇੱਕ ਟਰਾਲੀ ਆਪਾਂ ਵੀ ਬਣਾਵਾਂਗੇ ਵਾਹਿਗੁਰੂ ਦੀ ਮਿਹਰ ਨਾਲ, ਛੋਟੀ ਬਣਾ ਲਈਏ। ਛੋਟਿਆ ਕਰ ਕਿਰਪਾ, ਬਾਹਰਲਿਆਂ ਨੂੰ ਤੰਗ ਕਰਦੇ ਆ ਵਿਚਾਰਿਆਂ ਨੂੰ। ਦੋਵੇਂ ਮਹਿੰਦਰੇ ਤੇਜੀ ਇਕੱਠੇ ਲਾ ਓਏ, ਸੋਹਣੇ ਲੱਗਣਗੇ। ਤੇਜੀ ਕੋਲੇ ਦੋਨੇ ਮਹਿੰਦਰੇ ਆ, ਪਹਿਲਾਂ ਸੀਗਾ 65 ਬਾਈ, ਹੁਣ ਤੇਜੀ ਕੋਲੇ ਦੋਵੇਂ ਮਹਿੰਦਰੇ ਆ। ਦੇਖਿਓ, ਆਹ ਓਲਡ ਮਾਡਲ ਤੇ ਆਹ ਨਵਾਂ ਮਾਡਲ, ਤੇ ਉਹ ਤੋਂ ਕੰਮ ਹੱਲੇ ਵੀ ਓਨਾ ਲਈ ਜਾਂਦਾ, ਦੇਖ ਲਓ। ਲੈ ਡਰਾਈਵਰ ਵੀਰ ਦੇ ਮੈਂ ਗਾਣੇ ਬੰਦ ਕਰਾਤੇ, ਉਹ ਮੂੰਹ ਨਾਲ ਗਾਉਣ ਲੱਗ ਗਿਆ। ਹਾਏ। ਮੈਂ ਉਹਨਾਂ ਨੂੰ ਕਿਹਾ ਕਾਪੀਰਾਈਟ ਦਾ ਚੱਕਰ ਆ, ਉਹ ਪਤੰਦਰ ਮੂੰਹ ਨਾਲ ਗਾਣੇ ਗਾਉਣ ਲੱਗ ਗਿਆ। ਇਹਨੂੰ ਕਿੱਧਰ ਖਿੱਚਣ ਲੱਗਾ ਹੁਣ? ਹਾਏ, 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 ਹਾਏ। ਇੱਥੇ ਆ ਕੇ ਸਾਰਾ ਮੁੱਲ ਪੂਰਾ ਹੁੰਦਾ ਜੱਟਾ, ਇੱਥੇ, ਇੱਥੇ। ਪੁਰਾਣਾ ਮਾਡਲ ਮਹਿੰਦਰਾ ਤੇ ਨਵਾਂ ਮਾਡਲ ਮਹਿੰਦਰਾ। ਸੁਣਾ, ਦੱਸਿਓ ਕਿਹਨੂੰ ਕਿਹਨੂੰ ਵਧੀਆ ਲੱਗਦੇ ਆ ਮਹਿੰਦਰੇ? ਮੈਨੂੰ ਤਾਂ ਬਾਹਲੇ ਘੈਂਟ ਲੱਗਦੇ ਆ। ਭੈੜੀ ਨਾ ਮਹਿੰਦਰਾ ਦਾ ਵੱਡਾ 605 ਨੇ, ਇਹ ਬਾਹਲਾ ਘੈਂਟ ਆ। ਐ ਤੇਰਾ ਹੀ। ਤੇਜੀ ਦੇ ਬੰਦੇ ਵੀ ਤੇਜੀ ਵਰਗੇ ਹੀ ਆ।
ਤੇਜੀ, ਤੇਰੇ ਬੰਦੇ ਵੀ ਤੇਰੇ ਵਰਗੇ ਈ ਆ।
ਆਪਦੇ ਵਰਗੇ ਈ ਰੱਖੀ ਦਾ ਸਾਰੇ।
ਖੁਸ਼ ਦਿਲ ਈ ਆ ਸਾਰੇ। ਤੇਜੀ, ਛਤਰੀ ਜ਼ਰੂਰ ਬਦਲੀਏ ਯਾਰ। ਕੱਲੀ ਛਤਰੀ ਵੱਲੋਂ ਕਮੀ ਆ ਟਰੈਕਟਰ, ਬਾਕੀ ਸਾਰਾ ਬੰਪਰ ਬੰਪਰ ਆ ਟਿੱਚ ਆ। ਇੱਕ ਆਪਾਂ ਹੁਣ ਜਦੋਂ ਟਾਇਰ ਪਾਏ ਨਾ, ਚੱਕ ਦੇਣੇ ਫੱਟੇ ਇਹਦੇ ਵੀ।
ਪਾਉਣੇ ਆ ਰੇਡੀਅਲ ਇਹਨੂੰ ਵੀ।
ਨਹੀਂ, ਉਹੀ ਪਾਉਣੇ ਆ ਆਪਣੇ ਨਾਲ ਦੇ।
ਉਹੀ, ਉਹੀ।
ਪੰਪ ਆਪਾਂ ਉਦੋਂ ਕਰਾਵਾਂਗੇ ਉਹਦੇ ਨਾਲ ਦਾ ਮੈਂ ਦੇਣਾ।
ਟਾਇਰ ਤਾਂ ਉਹੀ ਪਾਉਣੇ ਆ, ਪਾਉਣੇ ਇਹੀ ਝੋਨੇ ਨੇ ਸੱਤੂ ਫੇਰ ਤੇ ਐਤਕੀਂ।
ਇੱਕ ਟਾਇਰ ਉਹ ਪਾ ਦੇਣੇ ਆਪਾਂ, ਤੇ ਇੱਕ ਤੇਜੀ ਆਪਾਂ ਦੱਸਾਂ ਕੀ ਕਰਨਾ, ਇੱਕ ਨੂੰ ਉਹ ਪੰਪ ਉਹਦੇ ਨਾਲ ਦਾ ਕਰਾ ਦੇਣਾ ਸੇਮ ਈ। ਬਾਬੇ ਦੀ ਮਿਹਰ ਨਾਲ ਨਾ ਫੇਰ ਗੱਲ। ਤੇਜੀ, ਆਹ ਜਿਹੜੇ ਸਾਈਡ ਤੇ ਲਾਟੂ ਜੇ ਆ, ਆਹ ਜਿਹੜੇ, ਇਹ ਟਾਇਰ ਦੇ ਅੰਦਰ ਚਾਹੀਦੇ ਕਿ ਨਹੀਂ ਤੇਰੇ ਹਿਸਾਬ ਨਾਲ?
ਟਾਇਰ ਬਾਹਰ ਚਾਹੀਦੇ, ਟਾਇਰ ਦੇ ਬਰਾਬਰ ਵੀ ਹੋਣ ਚੱਲ ਜਾਣ। ਅੱਵਲ ਤਾਂ ਥੋੜ੍ਹਾ ਘਣਾ 2-4 ਸੂਤ ਅੰਦਰ ਚਾਹੀਦੇ ਆ।
ਅੰਦਰ ਚਾਹੀਦੇ ਨਾ?
ਅੰਦਰ ਚਾਹੀਦੇ।
ਇਹਦੀ ਕਮੀ?
ਕਮੀ ਇਹਦੀ ਇਹ ਆ, ਕਈ ਵਾਰੀ ਬੰਨੇ ਬੁੰਨੇ ਲਾਉਣੇ ਆਪਾਂ ਵੀ ਕੰਧਾਂ ਕੁੰਧਾਂ ਹੁੰਦੀਆਂ ਆਲੇ ਦੁਆਲੇ, ਆਹ ਤੇ ਮੇਰੇ ਤੋਂ ਵੱਜੇ ਹੋਏ, ਇੱਧਰ ਵੀ ਆਹ ਤੇ ਆਹ ਸਾਰਾ ਵੱਜਿਆ ਹੋਇਆ ਜਿਹੜਾ। ਹੁਣ ਕਈ ਵਾਰ ਸੁਪਰ ਸੀਡਰ ਪਾ ਲੈਂਦੇ, ਟਾਇਰ ਲਾਉਂਦਾ ਨਹੀਂ ਮੂਹਰਲੇ। ਉਹਦਾ ਇਹ ਉੱਡਦਾ ਨਹੀਂ ਬਾਹਲਾ ਤਾਂ। ਕਈ ਵਾਰੀ ਹੁਣ ਟਾਇਰ ਫਿਰ ਵੀ ਰਿਆਲਾ ਹੁੰਦਾ ਮੂਹਰੇ, ਮਾੜੀ ਜਿਹੀ ਬ੍ਰੇਕ ਮਾਰ ਭੈਣਾ ਗੋਲੀਆਂ ਵਾਂਗੂ ਘੁੰਮਦਾ।
ਘੁੰਮ ਜਾਂਦਾ।
ਘੁੰਮਦਾ ਨਾ। ਉਹ ਫਿਰ ਟਾਇਰ ਵੱਜੇ।
ਹਾਂ, ਇਹ ਲਾਟੂ ਜਿਹਾ ਅੰਦਰ ਚਾਹੀਦਾ ਹਨਾ।
ਸਰ ਜੂ। ਇਹ ਵੱਜ ਗਿਆ, ਇਹ ਸਾਰਾ ਕੁਝ ਭੰਨ ਦੂ ਇਹ। ਹਰ ਕੋਈ ਤਾਂ ਨੁਕਸ ਪਾਊਗਾ ਹੀ ਨਾ ਟਰੈਕਟਰ।
ਮੇਰੇ ਵੀਰ ਐ ਨਾ ਕਿਹਾ ਜੀ ਅਰਜਨ ਚ ਨੁਕਸ ਕੱਢਦੇ ਪਏ ਆ। ਇਹ ਇੱਕ ਆਪਦਾ ਰਿਵਿਊ ਆ, ਹਾਂ।
ਆਪਦਾ ਥੋੜ੍ਹਾ ਨੁਕਸ ਕੱਢਣਾ। ਹਾਂ। ਜੋ ਗੱਲਾਂ ਏਜੰਸੀ ਨੇ ਮਾੜੀਆਂ ਨੇ, ਮਾੜੀਆਂ ਨੇ।
ਵੀ ਇਹ ਚੀਜ਼ ਨੂੰ ਬਰਾਬਰ ਚਾਹੀਦਾ।
ਹੁਣ ਜੌਨ ਡੀਅਰ ਦੇ ਵੀ ਆਉਂਦਾ ਹੀ ਆ।
ਉਹਦੇ ਬਰਾਬਰ ਆਪਾਂ ਵੇਖਿਆ ਕਿ ਨਹੀਂ?
ਬਰਾਬਰ ਆ ਯਾਰ ਮੇਰੇ ਹਿਸਾਬ ਨਾਲ ਉਹਦੇ।
ਉਹਨੇ ਆ ਹੀ ਜਾਣਾ ਉਹਨੇ ਆਪਾਂ ਨੂੰ।
5405 ਤੇ ਦੇਖਿਆ ਯਾਰ, ਮੈਨੂੰ ਉਹਦੇ ਬਰਾਬਰ ਲੱਗਿਆ।
ਆਵੇ ਉਹਨੇ ਆ ਜਾਣਾ, ਜੇ ਉਹਦੇ ਬਾਹਰ ਹੋਇਆ ਤਾਂ ਆਪਾਂ ਉਹਦੇ ਚ ਵੀ ਐਂ ਹੀ ਕਹਿਣਾ।
ਹਾਂ, ਉਹਦੇ ਚ ਵੀ ਕਹਿਣਾ।
ਸਿੱਧੀ ਜਿਹੀ ਗੱਲ ਆ।
ਮੇਰੇ ਹਿਸਾਬ ਨਾਲ ਉਹ ਅੰਦਰ ਲੱਗਦਾ ਵਾ।
ਕਿਉਂਕਿ ਨਾ ਮੇਰੇ ਵੀਰ ਨੂੰ ਸਮਝਿਆ ਜੇ ਗੱਲ ਨੂੰ, ਯਾਰ ਟਾਇਰ ਤੋਂ ਇਹ ਲਾਟੂ ਬਾਹਰ ਨਿਕਲ ਜਾਂਦਾ ਹੈ।
ਹੁਣ ਪੂਰਾ ਪੂਰਾ ਬੰਨੇ ਨਾਲ ਕੋਈ ਨੱਕਾ ਨੁੱਕਾ ਹੀ ਹੁੰਦਾ, ਪੂਰਾ ਪੂਰਾ ਚੱਲਦਾ ਹੀ।
ਯਾਰ ਆਪਣੇ ਖਾਲ ਹੀ ਪੱਕੇ ਹੁੰਦੇ ਆ।
ਖਾਲ ਹੀ ਪੱਕੇ ਆ, ਚਾਰ ਚੁਫੇਰੇ ਚੱਲਦਾ ਹੀ ਨਹੀਂ।
ਤੇ ਖਾਲ ਰਗੜੀ ਜਾਊਗਾ ਇਹ ਸਾਰਾ।
ਸਾਰਾ ਰਗੜ ਦੂਗਾ।
ਹਾਂ।
ਊਂ ਟਰੈਕਟਰ ਊਂ ਨਹੀਂ ਹੈਗਾ। ਆਹ ਜੁਗਾੜੇ ਦਾ ਮੈਂ ਪਹਿਲੇ ਦਿਨ ਹੀ ਦੇਖ ਲਿਆ ਸੀ।
ਉਦੋਂ ਤੇ
ਕਿੱਡਾ ਮੂਰਖਪੁਣਾ ਕੀਤਾ। ਆਹ ਦੇਖ ਮੈਂ ਰੰਗ ਲਾਇਆ, ਕਿੰਨਾ ਬੁਰਾ ਲੱਗਦਾ।
ਹਾਂ, ਜੋ ਨਾਲ ਲੱਗੀ
ਪਿਆ ਉਧਰੋਂ ਵੀ। ਦੋਨੇ ਪਾਸੋਂ ਕਿੰਨਾ ਬੁਰਾ ਲੱਗਦਾ ਟਰੈਕਟਰ।
ਬਾਕੀ ਇਹ ਟਰੈਕਟਰ ਦੀਆਂ ਨਾ ਹੋਰ ਫੇਰ ਤੁਸੀਂ ਕਹਿਣਾ ਮਹਿੰਦਰੇ ਚ ਪਤਾ ਨਹੀਂ ਨੁਕਸ ਹੀ ਕੱਢੀ ਜਾਂਦੇ, ਤੂੰ ਨਾ ਕੱਢ ਯਾਰ ਤੇਜੀ, ਆਪਣੇ ਕਰਦੇ।
ਨੁਕਸ ਨਹੀਂ ਕੱਢਦੇ ਬ੍ਰੋ।
ਸਾਡਾ ਆਪਦਾ ਟਰੈਕਟਰ ਆ, ਆਪਦਾ।
ਕੌਣ ਮਾੜਾ ਕਹਿੰਦਾ ਹੁੰਦਾ?
ਆਪਦਾ।
ਆਪਦੀ ਮਸ਼ੀਨਰੀ ਨੂੰ ਕੌਣ ਮਾੜਾ ਕਹੂਗਾ? ਆਪਦਾ 10 ਲੱਖ ਲਾਇਆ, ਮਾੜਾ ਥੋੜ੍ਹਾ ਕਹਿਣਾ। ਜੋ ਨੁਕਸ ਆ।
ਤੇਜੀ, ਇਹ ਕਿੰਨੇ ਚ ਪਿਆ ਸੀ ਸੱਚ ਉਦੋਂ?
ਇਹ ਯਾਰ ਆਪਾਂ ਨੂੰ 9.25 ਚ ਪਿਆ ਸੀ।
9.25 ਚ 4x4। ਤੇਜੀ, ਉਦੋਂ ਸਸਤੇ ਹੋਣਗੇ ਯਾਰ, ਕਿੰਨਾ ਚਿਰ ਪਹਿਲਾਂ?
ਇਹ ਆਪਾਂ ਇਹਨੂੰ
2 ਸਾਲ?
1.5 ਸਾਲ ਹੋ ਗਏ।
1.5 ਸਾਲ।
ਇਹਨੂੰ ਆਹ 3 ਜੂਨ ਨੂੰ ਕਢਾਇਆ ਸੀ ਆਪਾਂ।
3 ਜੂਨ ਨੂੰ।
3 ਜੂਨ ਨੂੰ ਪਿਛਲੇ ਸਾਲ। ਤੇ ਆਹ ਜੂਨ ਟੱਪ ਕੇ ਆਹ ਝੋਨਾ ਆ ਗਿਆ ਹੈਗਾ।
1.5 ਸਾਲ, ਸਵਾ ਸਾਲ ਤੋਂ ਉੱਤੇ, 1.5 ਸਾਲ ਤੋਂ ਥੋੜ੍ਹਾ ਜਿਹਾ ਘੱਟ।
1.5 ਸਾਲ ਤੋਂ ਘੱਟ।
ਤੇ اودوں 9.25 ਦਾ ਤੂੰ ਕਹਿਣਾ ਯਾਰ, ਬੜਾ ਸਸਤਾ ਮਿਲ ਗਿਆ ਤੇਜੀ ਉਦੋਂ।
ਇੰਨੇ ਕੁ ਦਾ ਲਿਆ ਸੀਗਾ।
ਤੇ ਹੁਣ ਆਪਣੇ ਵਾਲਾ 11 ਕਿੰਨੇ, ਆਪਾਂ ਨੂੰ 18 ਚ ਪਿਆ।
John Deere ਮਹਿੰਗੇ ਆ।
John Deere ਇਹਦੇ ਨਾਲੋਂ ਮਹਿੰਗਾ ਏ। ਹੁਣ ਇਹ ਕਿੰਨੇ ਦਾ, ਪਤਾ ਈ ਕੁਛ?
ਇਹ ਮੇਰੇ ਹਿਸਾਬ ਨਾਲ ਹੁਣ ਯਾਰ 880 80 ਦੇ ਨੇੜੇ ਕਹਿੰਦੇ ਆ ਹੁਣ।
ਇਹ 4x4 ਸਸਤਾ ਹੋਰ ਹੋ ਗਿਆ।
ਹੋਰ ਹੋ ਗਿਆ, ਉਹਦੇ ਨਾਲ ਟੁੱਟ ਗਏ ਨਹੀਂ ਉਹ।
GST।
GST। ਹੁਣ ਤਾਂ ਦੇਖ 12,000 ਦੇ ਮਰਗਾੜ ਆਹ ਮੂਹਰਲੇ ਨਾਲ।
ਉਹ ਨਾਲ ਦਿੰਦੇ ਆ?
ਹਾਂ, 50-60 ਹਜ਼ਾਰ ਦੇ ਵੇਟ ਮੂਹਰਲੇ ਨਾਲ ਦੇਈ ਜਾਂਦੇ ਆ।
ਉਹ ਨਾਲ ਦੇਈ ਜਾਂਦੇ।
ਫਿਰ ਹੁੱਡ ਨਾਲ ਦੇਈ ਜਾਂਦੇ ਆ, ਛਤਰੀ ਨਾਲ ਦਿੰਦੇ ਆ 75 ਵਾਲੀ। ਕਿੰਨਾ ਫਰਕ ਪੈ ਗਿਆ। ਚੱਲ ਆ ਗਿਆ।
ਸਵਾਦ ਹੀ ਗਿਆ, ਜਾ ਭੱਜ ਜਾ, ਦਾਣੇ ਪਾ ਲਿਆ। ਟੈਂਕ ਕਿੰਨਵਾਂ?
ਇਹ ਪੰਜ, ਛੇਵਾਂ ਪੈਣਾ।
ਛੇਵਾਂ। ਭੱਜ ਜਾ ਵਾ, ਗਿੰਨੇ ਆ ਆਪਾਂ, ਭੱਜ ਜਾ। ਲਓ ਵੀ ਵੀਰ ਨੂੰ ਦਾਣਾ ਤੇਰਾ ਈ। ਝੋਟਾ ਇਹ ਵੀ ਦਬਦਾ ਨਹੀਂ, ਇਹਨੂੰ ਵੀ ਹੱਥ ਬਿੱਟੂ ਭਾ ਦੇ ਲੱਗੇ ਹੋਏ ਆ। ਆਪਣੇ ਜਿੰਨੇ ਟਰੈਕਟਰ ਆ, ਸਾਰੇ ਟਰੈਕਟਰਾਂ ਨੂੰ ਬਿੱਟੂ ਭਾ ਦੇ ਹੱਥ ਲੱਗੇ ਹੋਏ ਆ। ਟਰੈਕਟਰ ਦੀ ਆਵਾਜ਼ ਬਾਹਲੀ ਘੈਂਟ ਆ, ਭੈੜੀ ਹੋਣੇ ਦੀ, ਬਾਹਲੀ ਜ਼ਿਆਦੀ ਆਵਾਜ਼ ਸੋਹਣੀ ਆ ਤੇਰਾ ਈ। ਆ ਫੁੱਲ ਲੋਡ ਜਾਣ। ਇਹ ਨਹੀਂ ਧੂੰਆਂ ਮਾਰਦਾ, ਆਪਣੇ ਟਰੈਕਟਰ ਜਿਵੇਂ ਧੂੰਆਂ ਮਾਰਦਾ, ਇਹ ਥੋੜਾ ਮਾਰਦਾ। ਆਪਣੇ ਵਾਲਾ ਭਰ ਕੇ ਸਲੈਂਸਰ ਮਾਰਦਾ, ਉਹਦਾ ਥੋੜਾ ਤੇਲ ਘਟਾਉਣੇ ਆ। ਆਵਾਜ਼ ਬਾਹਲੀ ਘੈਂਟ ਲੱਗਦੀ ਯਾਰ ਇਹਦੀ ਮੈਨੂੰ। ਇਸ਼ਕ ਹੀ ਆ ਨਿਰਾ ਇਹ ਵੀ ਟਰੈਕਟਰ, ਨਿਰਾ ਇਸ਼ਕ। ਅਰਜਨ ਵੈਲੀ ਇਸ਼ਕ। ਓ ਆ ਗਈ ਕੰਪੈਨ ਉੱਤੋਂ ਦੀ ਤੇ ਤੇਜੀ ਵੀਰਾ ਚੱਲਿਆ ਦਾਣੇ ਪਾਉਣ, ਛੇਵਾਂ ਟੈਂਕ ਆ। ਮੇਰੇ ਵੀਰ, ਤੁਸੀਂ ਵੀ ਚੇਤਾ ਰੱਖਿਆ ਜੇ। ਮੈਂ ਪਾੜਦਾ ਹੀ ਜਾਂਦਾ ਭੈੜੀ ਹੁਣ। ਦੂਜੇ ਗੇਅਰ 'ਚ ਹੋਊਗਾ ਮੇਰੇ ਹਿਸਾਬ 'ਚ। ਇਹਦੇ 'ਚ ਪੰਜ ਟੈਂਕ ਪੈ ਗਏ, ਛੇਵਾਂ ਪੈਣਾ ਦੂਜੇ ਗੇਅਰ 'ਚ। ਚਲੋ ਆਪਾਂ ਟੈਂਕ ਪਵਾ ਲਈਏ। ਸੁਣਦੇ ਗਾਣੇ? ਏਡੀ ਦੂਰੋਂ ਆਵਾਜ਼ ਆਉਣੀ ਨਹੀਂ, ਬਹੁਤ ਜ਼ਿਆਦਾ ਦੂਰ ਆ। ਮੈਂ ਨਾ, ਇਹ ਵੀਰ ਆਪਣੇ ਨਾਲ ਝੋਨਾ ਝਾਨਾ ਵਢਾ ਦਿੰਦਾ ਹੁੰਦਾ ਹਨਾ। ਚੱਲ ਕੰਮ ਤਾਂ ਕੋਈ ਵੀ ਨਹੀਂ ਹੁੰਦਾ, ਆਪਣੇ ਪਿੰਡਾਂ 'ਚ ਐਂ ਹੀ ਹੁੰਦਾ ਇੱਕ ਦੂਜੇ ਨਾਲ, ਵੀਰ ਭਰਾਵਾਂ ਨਾਲ ਹਨਾ, ਪ੍ਰੇਮ ਪਿਆਰ। ਆਹ ਸੱਤਵਾਂ ਟੈਂਕ ਇਹ 'ਚ ਪੈਣ ਲੱਗਾ, ਛੇਵਾਂ ਉੱਥੇ ਇਹਨੇ ਪਾ ਲਿਆ ਸੀ ਜਦੋਂ ਇੱਥੋਂ ਤੁਰਿਆ ਹਨਾ, ਹੁਣ ਆਹ ਸੱਤਵਾਂ ਪੈਣ ਲੱਗਾ, ਚੇਤਾ ਰੱਖਿਓ। ਤੇ ਮੈਂ ਜਿਵੇਂ ਕੱਲ੍ਹ ਵਾਲੀ ਵੀਡੀਓ 'ਚ ਵੀ ਗੱਲ ਕਰਦਾ ਸੀਗਾ ਵੀ ਖੇਤ ਆ ਕੇ ਐਸਾ ਕੋਈ ਬੰਦਾ ਨਹੀਂ ਵੀ ਜਿਹਦਾ ਜੀ ਨਾ ਲੱਗੇ, ਸਮਝਦੇ ਕਿ ਨਹੀਂ? ਖੇਤ ਇੱਕ ਇਹੋ ਜਿਹੀ ਜਗ੍ਹਾ ਏ ਜਿੱਥੇ ਆ ਕੇ ਬੰਦੇ ਦਾ ਦਿਲ ਲੱਗਣਾ ਹੀ ਲੱਗਣਾ ਬਾਈ, ਜੋ ਮਰਜ਼ੀ ਕਰ ਲੋ, ਬੰਦੇ ਦਾ ਦਿਲ ਲੱਗਣਾ ਹੀ ਲੱਗਣਾ। ਤੇ ਅੱਜ ਆਪਾਂ ਅਰਜਨ ਦਾ ਵੀ ਜ਼ੋਰ ਚੱਕਣਾ ਏ, ਕਿਹੜੇ ਗੇਅਰ ਦੇ ਵਿੱਚ ਕੱਢਦਾ ਟਰਾਲੀ, ਕਿਹੜੇ 'ਚ ਨਹੀਂ। ਦੇਖਦੇ ਆਂ ਆਪਾਂ, ਜ਼ੋਰ ਪਰਖਿਆ ਜਾਣਾ ਅੱਜ ਅਰਜਨ 605 ਦਾ ਵੀ। ਇਹਦਾ ਪੰਪ ਵੀ ਬਿੱਟੂ ਭਾ ਨੇ ਕੀਤਾ, ਪਰ ਇਹਦਾ ਓਨਾ ਕੈੜਾ ਨਹੀਂ ਗਾ ਜਿੰਨਾ ਉਹਦਾ ਆਪਾਂ ਕਰਾਇਆ John Deere ਦਾ। ਪਰ ਹੈ ਇਹਦਾ ਕੈੜਾ ਹੀ ਆ, ਐਵੇਂ ਤੁਹਾਨੂੰ ਮੈਂ ਕਹਾਂ ਮਾੜਾ ਨਹੀਂ ਗਾ, ਵਧੀਆ ਕੰਮ ਕੀਤਾ ਉਹਨੇ। ਆਪਣੇ ਵਾਲਾ ਤਾਂ ਜਿਵੇਂ ਹਾਈ ਗੇਅਰ D ਤੱਕ ਚੱਕੀ ਜਾਂਦਾ ਸਾਰੇ ਵੱਢ ਦੇ ਵਿੱਚ ਵੀ।
ਤੇ ਬਾਕੀ ਨਾ ਸਾਰੇ ਵੀਰ ਭਰਾ ਹਾਈ ਗੇਅਰਾਂ ਨੂੰ ਹੁਣ ਆਪਾਂ ਪੈ ਜਾਂਦੇ ਆ ਵੀ ਪਹਿਲੇ, ਦੂਜੇ, ਤੀਜੇ ਹਾਈ ਗੇਅਰਾਂ 'ਚ। ਜਿਹੜੀਆਂ ਚਾਰ ਸਪੀਡਾਂ ਵਾਲੇ ਟਰੈਕਟਰ ਆ ਗਏ ਨਾ, ਉਹ ਹਾਈ ਗੇਅਰ ਬਹੁਤ ਔਖੇ ਚੱਕਦੇ ਆ ਵੈਸੇ, ਕਿਉਂਕਿ ਹਾਈ ਗੇਅਰ ਬਹੁਤ ਵੱਡੇ ਹੋ ਜਾਂਦੇ ਆ, ਸੜਕਾਂ ਵਾਲੇ ਹੋ ਜਾਂਦੇ ਆ, ਹਨਾ। ਤੇ ਟਰਾਲੀ ਬਾਡੀ ਬਾਡੀ ਭਰ ਗਈ ਮਿੱਤਰੋ ਸੱਤਵੇਂ ਟੈਂਕ ਨਾਲ। ਭਰਦੇ ਆ ਇਹਨੂੰ ਤੇ ਇਹਦਾ ਜ਼ੋਰ ਪਰਖਦੇ ਆ ਆਪਾਂ। ਟਰੈਕਟਰ ਦਾ ਨਹੀਂ ਕਸੂਰ। ਜਾਂ ਮੂਹਰੇ ਪਵਾ ਲਾ ਪਹਿਲਾਂ, ਰੁਕਿਆ ਰਹਿਣ ਦੇ, ਰੁਕ ਜਾ। ਮੂਹਰੇ ਪਵਾ ਲਾ, ਹਾਂ। ਆਹ ਜਿਹੜਾ ਟੈਂਕ ਹੁਣ ਸਾਰਾ ਮੂਹਰੇ ਪਵਾ।
ਮੇਰੇ ਵੀ ਦਿਮਾਗ ਚੋਂ ਨਿਕਲ ਗਈ, ਮੈਂ ਕਿਹਾ ਚੱਲ ਪੱਲੜ ਦੇ ਨੱਪੇ ਜਾਣਗੇ।
ਨਹੀਂ, ਨਹੀਂ, ਇਹ ਵੱਡੀ ਟਰਾਲੀ ਦਾ ਆਹੀ ਤਾਂ ਪੰਗਾ, ਜੇ ਮਗਰ ਦਾਣੇ ਪੈਣਾ ਟਰੈਕਟਰ ਆ ਤੇ ਖਾਲੀ ਦਾ ਟਾਇਰ ਆ ਇਹਦਾ।
ਵੱਡੀ ਆ, ਟਾਇਰ ਤਾਂ ਹੈ ਨਹੀਂ।
ਹੁਣ ਇੱਕ ਵਾਰੀ ਟੈਂਕ 'ਚ ਦਾਣੇ ਪੈ ਜਾਂਦੇ ਨਾ, ਇੱਕ ਵਾਰੀ ਬੈਕ ਹੀ ਤੋਰੀਂ ਮਾੜੀ ਜਿਹੀ, ਫੇਰ ਗਾਂਹ ਨੂੰ ਤੋਰੀਂ। ਹਾਂ, ਆਹ ਆਪਾਂ ਟੈਂਕ ਹੁਣ ਪਵਾ ਲਈਏ ਤੇ ਫੇਰ ਇਹਨੂੰ ਤੋਰਦੇ ਆ ਖੇਤ ਨਾਲ ਪੋਲਾ ਵਾਲਾ। ਮੰਡ ਮਾੜਾ ਜਿਹਾ ਸਲਾਬਾ ਰਹਿ ਜੇ ਤੇ ਪੋਲਾ।
ਪਾਣੀ ਲੱਗਿਆ ਦੇਖ ਲੈ ਵੀਰੇ।
ਮੀਂਹ ਦਾ।
ਤੇਰਾ 6-7 ਨੂੰ ਮੀਂਹ ਪਿਆ ਸੀ।
ਹਾਂ।
ਹੋ ਗਿਆ ਦੇਖ।
ਹਲੇ ਤੱਕ ਗਿੱਲਾ।
ਮਹੀਨਾ ਹੀ ਹੋ ਚੱਲਿਆ, ਤਿੰਨ ਹੋ ਗਈ, ਚਾਰ।
ਆ ਦੇ ਤਾਂ ਅਸੀਂ ਟਾਇਰ ਮਸ਼ੀਨ ਦੇ ਬਹਿੰਦੇ ਹੁੰਦੇ।
ਮੀਂਹ ਦਾ ਕਿਸੇ ਨੇ ਨਹੀਂ ਲਾਇਆ ਮੰਡ 'ਚ ਮੀਂਹ। ਮੈਂ ਚਲਾਉਣ ਲਗਿਆ ਸੀ ਮੋਟਰ। ਮੈਂ ਇਹਨਾਂ ਨੂੰ ਦੇਖ ਕੇ
ਪਤੰਦਰਾ ਪਾਣੀ ਜੇ ਲਾ ਦਿੰਦਾ, ਇੱਥੇ ਕੀ ਬਣਦਾ ਤਾ, ਚਿੱਕੜ ਮੱਚ ਜਾਣਾ, ਵੱਢਿਆ ਨਹੀਂ ਜਾਣਾ।
ਗਿੱਲਾ ਹੀ ਬਹੁਤ ਆ ਮਾੜਾ ਯਾਰ, ਦੇਖ ਕੇ ਬਹਿੰਦਾ।
ਨਹੀਂ, ਆਹ ਵਾਲਾ ਟੈਂਕ ਹੁਣ ਮੂਹਰੇ ਪਵਾ, ਫੇਰ ਦੇਖਦੇ ਆਂ ਆਪਾਂ। ਬਾਈ ਆਪ ਹੀ ਗਾਣੇ ਗਾਈ ਜਾਂਦਾ ਨਾ, ਮੈਂ ਡੈਕ ਬੰਦ ਕਰਾਤਾ ਤੇ। ਤੂੰ ਗਾਉਂਦਾ ਸੀ ਕਿ ਇਹ ਗਾਉਂਦਾ ਸੀ? ਗਾਉਂਦਾ ਸੀ। ਉਹਨੂੰ ਬਾਈ ਨੂੰ ਕਿਹਾ, ਚੱਲ, ਉਹਨੇ ਕਿਹਾ ਧਿਆਨ ਰੱਖ ਲਿਆ ਕਰ, ਜਦੋਂ ਮੈਂ ਕੈਮਰਾ ਬੰਦ ਕਰਦਾ ਉਦੋਂ ਲਾ ਲਿਆ ਕਰ ਗਾਣੇ। ਯਾਰ ਬਾਈ ਨੂੰ ਮੈਂ ਐਵੇਂ ਪੰਗਾ ਪਾਇਆ। ਬਾਈ ਸਾਡਾ ਆਪ ਹੀ ਗਾਣੇ ਗਾਉਣ ਲੱਗ ਪੈਂਦਾ ਫਿਰ ਮੂੰਹ ਨਾਲ। ਆਹੋ। ਮੂਹਰੇ ਪਵਾ, ਮੂਹਰੇ ਤੇਜੀ, ਬਸ, ਬਸ। ਮੂਹਰੇ ਪਵਾ। ਉਹਨੂੰ ਪਤੰਦਰ ਨੂੰ ਕਹਿ ਦੇਣਾ ਸੀਗਾ। ਭਰ ਗਿਆ, ਘਟੋ ਘਟੀ ਕਰ ਗਿਆ ਜੱਟਾ। ਆ ਜਾ, ਉੱਧਰ ਚੱਲਦੇ ਆਂ। ਇੱਥੇ ਹੀ ਖੜ ਜਾ, ਚੱਲ ਪਿੱਛੇ ਨੂੰ ਤੁਰੀ ਜਾਂਦਾ ਘਟਾ। ਨਿਕਲ ਆਈ ਟੀਸ। ਉੱਤੋਂ ਨਿਕਲ ਆਇਆ ਕਿ ਨਹੀਂ ਤਾਂਹ ਨੂੰ? ਭਰ ਗਈ ਆ। ਉੱਤੇ ਭਰ ਗਈ ਕਿ ਨਹੀਂ? ਸੁਣਦਾ ਨਹੀਂ। ਅੱਠਵਾਂ ਟੈਂਕ ਹੋ ਗਿਆ ਇਹਦੇ ਚ।
ਕਣਕਾਂ ਨੂੰ ਮਿੱਟੀ ਤਾਂ ਉੱਡਦੀ ਆ, ਧੂੜ। ਨਾ ਨਾ।
27 ਤਰੀਕ ਦੇ ਲਾਰੇ ਲਾਉਂਦਾ, 27 ਦੇ।
ਅੱਜ ਆਇਆ। ਹਾਂ ਵੀ ਕੀ ਗੱਲ ਏ? ਲਾਰੇ ਲਾਉਂਦੇ ਰਹੇ ਤੁਸੀਂ, ਹੈਂ? ਇਹ ਚਾਚੇ ਐਂ ਹੀ ਕਰਦੇ ਹੁੰਦੇ ਆ।
ਵਧੀਆ ਸਾਡਾ ਚਾਚਾ।
ਹਾਂ।
ਨਹੀਂ ਮਾੜਾ, ਪਰ ਆਹ ਲੱਛਣ ਮਾੜੇ ਆ ਉਹਦੇ।
ਉਹੀ ਕਹਿੰਦਾ ਚਾਚੇ ਐਂ ਹੀ ਕਰਦੇ ਹੁੰਦੇ ਤੇ। ਹੁਣ ਦੇਖਦੇ ਆ ਇਹਨੂੰ ਤੋਰ ਕੇ ਕਰਮਾਂ ਵਾਲੇ ਨੂੰ, ਤੁਰਦਾ ਕਿ ਨਹੀਂ। ਅੱਗੇ ਅੱਗੇ ਦਾਣੇ ਫੁੱਲ ਕਰ ਦਿੱਤੇ ਵੀ ਟਰੈਕਟਰ ਦੇ ਟਾਇਰਾਂ ਤੇ ਭੋਰਾ ਵਜਨ ਹੋ ਜੇ। ਤੇਜੀ ਮੂੰਹ ਪਾ ਪਾ ਵੇਖਦਾ, ਓਏ ਹੱਥ ਨਹੀਂ ਪਾਈਦਾ। ਚੱਲ ਵੀ ਝੋਟਿਆ।